ਸਤਿ ਸ਼੍ਰੀ ਅਕਾਲ, ਨਵਾਂ ਪੰਜਾਬ ਚੋਂ ਤੁਹਾਡਾ ਸਾਰਿਆਂ ਦਾ ਸਵਾਗਤ। ਜੀ ਆਇਆਂ, ਮੈਂ ਹਾਂ ਨਵਨੀਤ ਸਿੰਘ ਵਧਵਾ। ਪੰਜਾਬ 'ਚ ਆਮ ਆਦਮੀ ਪਾਰਟੀ ਦੀ ਸਰਕਾਰ ਵੱਲੋਂ ਤਮਾਮ ਗਾਰੰਟੀਆਂ ਦਿੱਤੀਆਂ ਗਈਆਂ ਸੀ ਔਰ ਆਮ ਆਦਮੀ ਪਾਰਟੀ ਹੁਣ ਜਦੋਂ ਵੀ ਕਿਸੇ ਗਾਰੰਟੀ ਨੂੰ ਲੈ ਕੇ ਸਵਾਲ ਕੀਤਾ ਜਾਂਦਾ, ਖਾਸ ਤੌਰ ਤੇ ਜਦੋਂ ਹਜ਼ਾਰ ਰੁਪਏ ਵਾਲੀ ਗੱਲ ਕੀਤੀ ਜਾਂਦੀ ਹੈ, ਤਾਂ ਮੁੱਖ ਮੰਤਰੀ ਤੋਂ ਲੈ ਕੇ ਬਾਕੀ ਲੀਡਰ ਇੱਕ ਗੱਲ ਕਹਿੰਦੇ ਹੈ ਕਿ ਅਸੀਂ ਸਾਰੀ ਗਾਰੰਟੀਆਂ ਪੂਰੀ ਕਰ ਰਹੇ ਹਾਂ, ਸਗੋਂ ਅਸੀਂ ਤੇ ਪੰਜਾਬ 'ਚ ਉਹ ਕੰਮ ਵੀ ਕਰ ਰਹੇ ਹਾਂ ਜੋ ਅਸੀਂ ਗਾਰੰਟੀ ਨਹੀਂ ਵੀ ਦਿੱਤੀ ਸੀ। ਉਹਦੇ 'ਚੋਂ ਤਰਕ ਦੇ ਦਿੰਦੇ ਆ ਜਿਵੇਂ ਅਸੀਂ ਟੋਲ ਪਲਾਜ਼ੇ ਬੰਦ ਕਰ ਰਹੇ ਹਾਂ ਆਪ ਮੁੱਖ ਮੰਤਰੀ ਸਾਹਿਬ। ਯਾਨੀ ਕਿ ਗਾਰੰਟੀਆਂ ਤੋਂ ਇਲਾਵਾ ਵੀ ਆਮ ਆਦਮੀ ਪਾਰਟੀ ਉਹ ਬਹੁਤ ਸਾਰੇ ਕੰਮ ਕਰ ਰਹੀ ਹੈ ਜਿਹੜਾ ਕਿ ਕਦੇ ਉਹਨਾਂ ਨੇ ਨਾ ਵਾਅਦਾ ਕੀਤਾ ਸੀ, ਨਾ ਗਾਰੰਟੀ ਦਿੱਤੀ ਸੀ। ਔਰ ਉਹਨਾਂ ਚੋਂ ਹੀ ਇੱਕ ਹੋਰ ਵਾਅਦਾ ਜਾਂ ਗਾਰੰਟੀ ਜੋ ਨਹੀਂ ਸੀ, ਉਹ ਵੀ ਪੰਜਾਬ ਸਰਕਾਰ ਕਰ ਰਹੀ ਹੈ, ਜਿਹੜਾ ਕਿ ਇਸ਼ਤਿਹਾਰਾਂ ਤੇ ਬੇਲੋੜਾ ਖਰਚਾ। ਇਹ ਮੈਂ ਨਹੀਂ ਕਹਿ ਰਿਹਾ, ਤੁਹਾਨੂੰ ਵੀ ਪਤਾ ਹੈ, ਸਰਕਾਰ ਨੂੰ ਵੀ ਪਤਾ ਹੈ, ਪਰ ਇੱਕ ਸਖਤ ਟਿੱਪਣੀ ਹਾਈ ਕੋਰਟ ਵੱਲੋਂ ਕੀਤੀ ਗਈ ਹੈ। ਮਾਮਲਾ ਪੂਰਾ ਕੀ ਹੈ, ਕਿਉਂ ਹਾਈ ਕੋਰਟ ਨੂੰ ਇਹ ਗੱਲ ਕਹਿਣੀ ਪਈ? ਔਰ ਇਹ ਕੋਈ ਪਹਿਲੀ ਵਾਰ ਨਹੀਂ ਕਹੀ ਗਈ, ਇਸ ਤੋਂ ਪਹਿਲਾਂ ਵੀ ਕਈ ਮਾਮਲਿਆਂ ਦੇ ਵਿੱਚ ਹਾਈ ਕੋਰਟ ਨੇ ਇਹ ਟਿੱਪਣੀਆਂ ਕੀਤੀਆਂ। ਪਰ ਫਿਰ ਕੀ ਹੋਇਆ, ਜਦੋਂ ਰਿਪੋਰਟਾਂ ਮੰਗੀਆਂ ਗਈਆਂ ਪੀਆਰ ਡਿਪਾਰਟਮੈਂਟ ਤੋਂ ਤੇ ਅਫਸਰਾਂ ਦੇ ਤਬਾਦਲੇ ਕਰਤੇ ਗਏ, ਕਾਨੂੰਨ ਬਦਲਤੇ ਗਏ, ਸਿੱਕੇ, ਬਹੁਤ ਕੁਝ ਹੋਇਆ, ਪਰ ਉਸ ਮਸਲੇ ਦੀ ਗੱਲ ਅੱਗੇ ਨਹੀਂ ਤੁਰੀ। ਪਰ ਅੱਜ ਜਿਹੜਾ ਅਹਿਮ ਮਸਲਾ ਮੈਂ ਤੁਹਾਡੇ ਨਾਲ ਸਾਂਝਾ ਕਰ ਰਿਹਾ, ਦਰਅਸਲ ਉਹ ਸਰਕਾਰੀ ਮੁਲਾਜ਼ਮਾਂ ਦੇ ਨਾਲ ਵੀ ਜੁੜਿਆ, ਬੜਾ ਅਹਿਮ ਹੈ, ਇਹ ਸਮਝਣਾ ਜ਼ਰੂਰੀ ਹੈ। ਔਰ ਕਿਵੇਂ ਸਰਕਾਰੀ ਮੁਲਾਜ਼ਮਾਂ ਨਾਲ ਕੀਤਾ ਗਿਆ ਵਾਅਦਾ ਜੋ ਪੂਰਾ ਨਹੀਂ ਹੋਇਆ ਔਰ ਜਿਸ ਤੇ ਪੰਜਾਬ ਹਰਿਆਣਾ ਹਾਈ ਕੋਰਟ ਨੇ ਸਰਕਾਰ ਨੂੰ ਝਾੜ ਪਾਈ ਔਰ ਪੁੱਛਿਆ ਕਿ ਭਾਈ ਜੇ ਇਹਨਾਂ ਲਈ ਪੈਸੇ ਨਹੀਂ ਹੈ ਤਾਂ ਫਿਰ ਇਸ਼ਤਿਹਾਰਾਂ ਲਈ ਪੈਸਾ ਕਿੱਥੋਂ ਆਇਆ? ਤਾਂ ਇਹ ਸਮਝ ਗਏ ਹੋਣੇ ਹੋ। ਅੱਠ ਤੋਂ ਦਸ, ਅੱਠ ਮਿੰਟਾਂ 'ਚ, ਦਸ ਨਹੀਂ, ਅੱਠ ਮਿੰਟਾਂ 'ਚ ਸਾਰੀ ਕਹਾਣੀ ਤੁਹਾਨੂੰ ਸਮਝਾ ਦੂੰਗਾ ਹੋਇਆ ਕੀ ਹੈ। ਤੁਹਾਨੂੰ ਯਾਦ ਹੋਏਗਾ, ਹੁਣ ਮੈਂ ਵਾਅਦੇ ਤੇ ਆਨਾ। ਆਮ ਆਦਮੀ ਪਾਰਟੀ ਨੇ ਇੱਕ ਵਾਅਦਾ ਕਹਿ ਲਓ, ਗਾਰੰਟੀ ਤੇ ਮੈਂ ਉਹਨੂੰ ਨਹੀਂ ਕਹੂੰਗਾ, ਵਾਅਦਾ ਕੀਤਾ ਸੀ, ਕਿਉਂਕਿ ਗਾਰੰਟੀਆਂ 'ਚ ਔਰ ਵਾਅਦੇ 'ਚ ਫਰਕ ਹੈ। ਉਹ ਗਾਣਾ ਹੈ ਨਾ, ਵਾਦਾ ਤੋ ਟੂਟ ਜਾਤਾ ਹੈ, ਤੇ ਉਹ ਕੁਝ ਉਸ ਤਰ੍ਹਾਂ ਦਾ। ਇਹ ਵਾਅਦਾ ਕੀਤਾ ਗਿਆ ਸੀ ਕਿ ਅਸੀਂ ਓਲਡ ਪੈਨਸ਼ਨ ਸਕੀਮ ਲਾਗੂ ਕਰਾਂਗੇ। ਇਹ ਗਾਰੰਟੀ ਨਹੀਂ ਸੀ। ਦੇਖੋ, ਗਾਰੰਟੀ ਸੀ ਬਿਜਲੀ ਫ੍ਰੀ ਦੇਵਾਂਗੇ, ਦੇ ਰਹੇ ਅਗਲੇ। ਗਾਰੰਟੀ ਸੀ ਅਸੀਂ ਭ੍ਰਿਸ਼ਟਾਚਾਰ ਰੋਕਾਂਗੇ, ਦੇਖੋ ਭੁੱਲਰ ਸਾਹਿਬ ਆ ਗਏ ਤੁਹਾਡੇ ਸਾਹਮਣੇ, ਬਿਲਕੁਲ ਰੋਕਤਾ, ਪੰਜਾਬ 'ਚ ਰਾਮ ਰਾਜ ਚੱਲ ਰਿਹਾ। ਹੋਰ ਵੀ ਕਈ ਗਾਰੰਟੀਆਂ ਸੀਗੀਆਂ, ਮੈਂ ਹੁਣ ਉਹਦੇ ਤੇ ਨਹੀਂ ਜਾ ਰਿਹਾ, ਮੈਂ ਵਾਅਦੇ ਤੇ ਆ ਰਿਹਾ। ਵਾਦਾ ਤੋਂ ਵਾਦਾ ਤੇਰਾ ਵਾਦਾ। ਖੈਰ, ਇਹ ਵਾਅਦਾ ਸੀਗਾ ਕਿ ਅਸੀਂ ਓਲਡ ਪੈਨਸ਼ਨ ਸਕੀਮ ਲਾਗੂ ਕਰਾਂਗੇ। ਸਰਕਾਰ ਬਣ ਗਈ, ਮੁਲਾਜ਼ਮਾਂ ਨੇ ਠਾਂ ਠਾਂ ਕਰਕੇ ਈਵੀਐਮ ਦੀਆਂ ਚੀਕਾਂ ਕਢਾਤੀਆਂ, ਜਿਵੇਂ ਉਹ ਸਾਡੇ ਸੀਐਮ ਸਾਹਿਬ ਵੀ ਕਹਿੰਦੇ ਨਾ, ਲੋਕਾਂ ਨੇ ਈਵੀਐਮ ਦੀਆਂ ਚੀਕਾਂ ਕਢਾਤੀਆਂ ਬਾਈ ਚ, ਕਢਾਈਆਂ ਵੀ। ਸਰਕਾਰ ਬਣ ਗਈ ਵੱਡੇ ਮੈਂਡੇਟ ਨਾਲ, ਫਿਰ ਉਹ ਵਾਅਦਾ ਪੂਰਾ ਕਰਨਾ ਸੀ, ਪਰ ਵਾਅਦਾ ਤੋਂ ਵਾਅਦਾ ਹੈ। ਹੁਣ ਉਸ ਵਾਅਦੇ 'ਚ ਕੀ ਹੋਇਆ ਕਿ ਜਦੋਂ ਇਹ ਪਤਾ ਲੱਗਿਆ ਕਿ ਗੁਜਰਾਤ 'ਚ ਇਲੈਕਸ਼ਨ ਨੇ ਔਰ ਪੰਜਾਬ ਦਾ ਸਾਰਾ ਤਾਣਾ ਬਾਣਾ ਚੱਕ ਕੇ ਗੁਜਰਾਤ ਚੱਲ ਗਿਆ, ਕਿਉਂਕਿ ਮੈਨੂੰ ਪਤਾ ਉਹਨਾਂ ਚੀਜ਼ਾਂ ਦੇ ਵਿੱਚ ਕਈ ਜਥੇਬੰਦੀਆਂ ਦੇ ਮੁਲਾਜ਼ਮ ਜਾਂ ਜਿਹੜੇ ਓਲਡ ਪੈਨਸ਼ਨ ਸਕੀਮ ਨੂੰ ਲੈ ਕੇ ਸੰਘਰਸ਼ ਕਰ ਰਹੇ ਨੇ, ਇਹ ਕੋਈ ਜਲੰਧਰ ਦੇ ਵੀ ਹੈਗੇ, ਬੜਾ ਮੇਰੇ ਨਾਲ ਵੀ ਉਹਨਾਂ ਦਾ ਰਾਬਤਾ ਰਿਹਾ, ਕਿਵੇਂ ਕੀਤਾ ਜਾਏ, ਕੀ ਹੈ ਕੀ ਨਹੀਂ। ਤੇ ਇੱਕ ਨਾ ਸ਼ਗੂਫਾ, ਜਾਂ ਚਲੋ ਸ਼ਗੂਫਾ ਨਹੀਂ ਮੈਂ ਕਹੂੰਗਾ, ਉਦੋਂ ਹਿਮਾਚਲ 'ਚ ਵੀ ਇਲੈਕਸ਼ਨ ਸੀ ਨਾਲ ਗੁਜਰਾਤ ਔਰ ਹਿਮਾਚਲ 'ਚ। ਹਿਮਾਚਲ ਸਰਕਾਰ ਨੇ ਵੀ ਕਹਿਤਾ ਸੀ ਅਸੀਂ ਓਲਡ ਪੈਨਸ਼ਨ ਸਕੀਮ, ਔਰ ਸੁੱਖੂ ਨੇ ਤੇ ਆਉਂਦੇ ਹੀ ਕਰ ਵੀ ਦਿੱਤੀ ਸੀ, ਔਰ ਉਹ ਵੀ ਲਟਕ ਗਈ। ਹੁਣ ਪੰਜਾਬ ਨੇ ਵੀ ਕੀ ਕੀਤਾ, ਉਦੋਂ ਠਾਂ ਕਰਕੇ ਫੈਸਲਾ ਲਿਆ ਕਿ ਓਲਡ ਪੈਨਸ਼ਨ ਸਕੀਮ ਅਸੀਂ ਲਾਗੂ ਕਰਾਂਗੇ। ਆ ਚੱਕੋ ਜੀ, ਨੋਟੀਫਿਕੇਸ਼ਨ ਤੱਕ ਕੱਟਤਾ ਜੀ, ਗੁਜਰਾਤ 'ਚ ਫਾਇਦਾ ਲੈਣਾ ਸੀ। ਬਿਲਕੁਲ ਸਹੀ ਗੱਲ ਤੁਹਾਨੂੰ ਕਹਿ ਰਿਹਾ, ਇਹਦੇ 'ਚ ਕੋਈ ਲੁਕੀ ਗੱਲ ਨਹੀਂ, ਗੁਜਰਾਤ 'ਚ ਫਾਇਦਾ ਲੈਣਾ ਸੀ। ਪਰ ਹੋਇਆ ਕੀ, ਨੋਟੀਫਿਕੇਸ਼ਨ ਤੇ ਜਾਰੀ ਹੋ ਗਿਆ ਪਰ ਜਾਰੀ ਹੋ ਗਿਆ ਪਰ ਪੰਜਾਬ ਸਰਕਾਰ ਇਸ ਮਾਮਲੇ ਨੂੰ ਲੈ ਕੇ ਫਸ ਗਈ। ਫਸ ਕਿਵੇਂ ਗਈ, ਥੋੜੀ ਜਿਹੀ ਡਿਟੇਲ ਤੁਹਾਨੂੰ ਦੱਸਣਾ। ਦਰਅਸਲ ਕੇਂਦਰ ਸਰਕਾਰ ਨੇ ਜਿਹੜਾ ਨਿਊ ਪੈਨਸ਼ਨ ਸਕੀਮ ਦਾ ਇਕੱਠਾ ਹੋਇਆ ਫੰਡ ਸੀ, ਉਹ ਰਿਫੰਡ ਕਰਨ ਤੋਂ ਇਨਕਾਰ ਕਰਤਾ। ਉਹ ਸਪੈਸੀਫਿਕੇਸ਼ਨ ਕੇਂਦਰ ਸਰਕਾਰ ਨੇ ਉਹਨਾਂ ਰਾਜਾਂ ਦੇ ਨਾਮ ਲਏ ਸੀ, ਉਦੋਂ ਰਾਜਸਥਾਨ 'ਚ ਕਾਂਗਰਸ ਦੀ ਸਰਕਾਰ ਹੁੰਦੀ ਸੀ, ਹੁਣ ਤੇ ਚਲੋ, ਤੇ ਉਹ ਮਤਲਬ ਨਾਨ ਬੀਜੇਪੀ ਗਵਰਨਮੈਂਟ ਦਾ ਸੀਗਾ ਕਿ ਇਹਨਾਂ ਨੇ ਫੈਸਲਾ ਕਰ ਲਿਆ ਪਰ ਅਸੀਂ ਕਰ ਨਹੀਂ ਸਕਦੇ। ਸੋ ਜਿਹੜਾ ਨਿਊ ਪੈਨਸ਼ਨ ਸਕੀਮ ਵਾਲਾ ਇਕੱਠਾ ਹੋਇਆ ਫੰਡ ਸੀ, ਉਹ ਰਿਫੰਡ ਕਰਨ ਤੋਂ ਇਨਕਾਰ ਕਰਤਾ। ਇੱਕ ਦੂਜਾ ਕੀ ਹੋਇਆ ਕਿ ਇਸ ਕਰਕੇ O P S ਲਾਗੂ ਕਰਨ ਲਈ ਵਿੱਤੀ ਤੌਰ ਤੇ ਮੁਸ਼ਕਲ ਆ ਗਈ, ਪੈਸਾ ਹੈਗਾ ਨਹੀਂ, ਕਿੱਥੋਂ ਦਈਏ। ਜਦ ਹੁਣ ਉਹ ਕਹਿਣ ਲੱਗੇ ਜੀ ਅਸੀਂ ਤੇ ਜੀ ਲਿਖ ਕੇ ਵੀ ਕਰਤਾ, ਸਾਰਾ ਕੁਝ ਕਰਤਾ, ਸੈਂਟਰ ਹੀ ਨਹੀਂ ਮੰਨ ਰਹੀ, ਪੈਸਾ ਹੀ ਨਹੀਂ ਦੇ ਰਹੀ, ਅਸੀਂ ਕੀ ਕਰੀਏ, ਇਹ ਬਹਾਨੇ ਲਾਣੇ ਸ਼ੁਰੂ ਕਰਤੇ। ਫਿਰ ਕੀ ਹੋਇਆ, ਮਸਲਾ ਕੀ ਹੈ ਕਿ ਦਰਅਸਲ ਦੋ ਹਜ਼ਾਰ ਚਾਰ ਤੋਂ ਬਾਅਦ ਜਿਹੜੇ ਭਰਤੀ ਹੋਏ ਪੰਜਾਬ ਸਰਕਾਰ ਦੇ ਕਰਮਚਾਰੀ ਨੇ, ਉਹ ਦਰਅਸਲ ਨਿਊ ਪੈਨਸ਼ਨ ਸਕੀਮ ਦੇ ਦਾਇਰੇ ਚ ਆਉਂਦੇ ਨੇ, ਔਰ ਜਿਹੜਾ ਪੈਨਸ਼ਨ ਫੰਡ ਰੈਗੂਲੇਟਰੀ ਅਥਾਰਟੀ ਹੈ, ਉਹਨੇ ਐਨਪੀਐਸ ਦੀ ਫੰਡ ਦੀ ਵਾਪਸੀ ਦੀ ਇਜਾਜ਼ਤ ਨਹੀਂ ਦਿੱਤੀ, ਜਿਸ ਕਰਕੇ ਹੋਇਆ ਕਿ ਪੰਜਾਬ ਦਾ ਐਨਪੀਐਸ ਕਾਰਪਸ ਲਗਭਗ ਜਿਹੜਾ ਅਠਾਈ ਹਜ਼ਾਰ ਪੰਜ ਸੌ ਸੱਤ ਕਰੋੜ ਰੁਪਏ ਦੱਸਿਆ ਜਾ ਰਿਹਾ, ਜਿਹੜਾ ਕਾਰਪਸ, ਜਿਹੜਾ ਗੈਪ ਹੈ, ਕਿਉਂਕਿ ਇਹਨਾਂ ਨੇ ਤੇ ਵਾਅਦਾ ਕਰਤਾ, ਨੋਟੀਫਿਕੇਸ਼ਨ ਲਾਗੂ ਕਰਤਾ ਔਰ ਹੁਣ ਬਣਦਾ ਦੇਣਾ ਚਾਹੀਦਾ, ਪਰ ਇਹ ਹੁਣ ਕਹਿ ਰਹੇ ਕਿ ਜੀ ਪੈਸਾ ਨਹੀਂ ਹੈ। ਸੋ ਚੋਣਾਂ ਤੋਂ ਪਹਿਲਾਂ ਆਮ ਆਦਮੀ ਪਾਰਟੀ ਨੇ O P S ਬਹਾਲ ਕਰਨ ਦਾ ਵਾਅਦਾ ਕੀਤਾ ਸੀ, ਪਰ ਐਨਪੀਐਸ ਦੀ ਥਾਂ ਯੂਨਾਈ ਯੂਨੀਫਾਈਡ ਪੈਨਸ਼ਨ ਸਕੀਮ ਦੇ ਵਿਕਲਪ ਤੇ ਵੀ ਅਜੇ ਵਿਚਾਰ ਹੋ ਰਿਹਾ। ਪਰ ਹੁਣ ਮਸਲਾ ਕੀ ਹੈ, ਯੂਪੀਐਸ ਕੀ ਹੈ, ਉਹ ਵੀ ਤੁਹਾਨੂੰ ਦੱਸ ਦਿੰਦੇ ਹਾਂ। ਯੂਪੀਐਸ 'ਚ ਰਿਟਾਇਰਮੈਂਟ ਤੋਂ ਪਹਿਲਾਂ ਅਖੀਰਲੇ ਬਾਰਾਂ ਮਹੀਨਿਆਂ ਦੀ ਔਸਤ ਤਨਖਾਹ ਦਾ ਪੰਜਾਹ ਪਰਸੈਂਟ ਪੈਨਸ਼ਨ ਦੇ ਤੌਰ ਤੇ ਹੁੰਦਾ, ਜਿਹੜਾ ਕਿ ਘੱਟੋ ਘੱਟ ਦਸ ਹਜ਼ਾਰ ਹੋਣਾ ਚਾਹੀਦਾ। ਇੱਕ ਫਿਰ ਜਦੋਂ ਪਰਿਵਾਰਕ ਪੈਨਸ਼ਨ ਦੀ ਗੱਲ ਆਉਂਦੀ ਹੈ ਤੇ ਉਹ ਆਖਰੀ ਪੈਨਸ਼ਨ ਜਿਹੜੀ ਹੁੰਦੀ ਹੈ ਉਹਦਾ ਸੱਠ ਪਰਸੈਂਟ ਹੁੰਦਾ। ਚਲੋ ਇੱਕ ਤਮਾਮ ਕਾਨੂੰਨ ਨੇ ਉਹਦੇ 'ਚ ਉਹਨਾਂ ਨੇ ਜ਼ਿਕਰ ਕੀਤਾ, ਪਰ ਕੁੱਲ ਮਿਲਾ ਕੇ ਓਲਡ ਪੈਨਸ਼ਨ ਸਕੀਮ ਬਹਾਲੀ ਨਹੀਂ ਹੋਈ ਪੰਜਾਬ 'ਚ। ਹੁਣ ਹੋਇਆ ਕੀ ਕਿ ਜਿਹੜੇ ਮੁਲਾਜ਼ਮ ਨੇ ਉਹ ਕੋਰਟ ਪਹੁੰਚ ਗਏ। ਉਹਨਾਂ ਨੇ ਕੋਰਟ 'ਚ, ਹਾਈ ਕੋਰਟ 'ਚ ਜੀ ਸਾਡੇ ਨਾਲ ਤੇ ਵਾਅਦਾ ਕੀਤਾ ਸੀ। ਮੈਂ ਜਿਵੇਂ ਕਿਹਾ ਵਾਅਦਾ, ਫਰਕ ਹੈ ਗਾਰੰਟੀ ਔਰ ਵਾਅਦੇ 'ਚ, ਬੜਾ ਟੈਕਨੀਕਲ ਜਿਹਾ ਫਰਕ ਹੈ। ਹੁਣ ਵਾਅਦਾ ਪੂਰਾ ਨਹੀਂ ਹੋਇਆ ਤੇ ਕੋਰਟ ਨੇ ਕੱਲ ਇੱਕ ਸੁਣਵਾਈ ਵੇਲੇ ਪੁੱਛਿਆ ਕਿ ਭਾਈ ਦੱਸੋ ਕੀ ਹੈ ਮਸਲਾ, ਤੇ ਸਰਕਾਰ ਨੇ ਉੱਥੇ ਹੱਥ ਖੜੇ ਕਰਤੇ, ਕਹਿੰਦੇ ਜੀ ਪੈਸਾ ਹੀ ਨਹੀਂ ਹੈ, ਅਸੀਂ ਤੇ ਕੀਤਾ ਸੀ, ਕਾਰਪਸ ਉੱਥੋਂ ਆਣਾ ਸੀ। ਪਰ ਸਵਾਲ ਵੱਡਾ ਹੈ ਕਿ ਤੁਸੀਂ ਵਾਅਦਾ ਸੈਂਟਰ ਨੂੰ ਪੁੱਛ ਕੇ ਥੋੜੀ ਕੀਤਾ ਸੀ, ਵਾਅਦਾ ਵਾਅਦਾ ਜਿਹੜਾ ਉਹ ਤੁਹਾਡਾ ਸੀ, ਉਹ ਤੁਸੀਂ ਪੂਰਾ ਨਹੀਂ ਕਰ ਪਾ ਰਹੇ ਇਹ ਕਹਿ ਕੇ ਕਿ ਜੀ ਪੈਸੇ ਨਹੀਂ ਹੈਗੇ।
ਹੁਣ ਲਗਾਤਾਰ ਦਰਸ਼ਕ ਸਾਡੇ ਨਾਲ ਇਸ ਪਲੇਟਫਾਰਮ ਤੇ ਜੁੜਦੇ ਆ ਜੁੜਦੇ ਆ ਨਾ। ਮੈਂ ਹੁਣ ਤੁਹਾਡੇ ਨਾਲ ਇੱਕ ਵਾਅਦਾ ਕਰ ਰਿਹਾ ਕਿ ਮੈਂ ਰੋਜ਼ ਦੋ ਤਿੰਨ ਵੀਡੀਓ ਇਸ ਤਰ੍ਹਾਂ ਦੇ ਖਬਰਾਂ ਦੀ ਡਿਟੇਲ ਤੁਹਾਡੇ ਕੋਲ ਲੈ ਕੇ ਆਉਂਗਾ। ਤੁਸੀਂ ਮੇਰੇ ਨਾਲ ਜੁੜ ਗਏ, ਭਰੋਸਾ ਕਰ ਲਿਆ, ਚੈਨਲ ਨੂੰ ਸਬਸਕ੍ਰਾਈਬ ਕਰ ਲਿਆ। ਇਹ ਵੀ ਇੱਕ ਬੇਨਤੀ ਹੈ, ਕਰ ਲਓ ਜੀ ਸਬਸਕ੍ਰਾਈਬ। ਮੈਂ ਕਹਿੰਦਾ ਨਹੀਂ ਕਦੇ, ਪਰ ਅੱਜ ਕਹਿ ਰਿਹਾ, ਕਰ ਦਿਓ। ਫਿਰ ਉਸ ਤੋਂ ਬਾਅਦ ਮੈਂ ਜੀ ਬੰਦ ਕਰਦਾ ਕਿ ਜੀ ਮੇਰੇ ਕੋਲ ਤੇ ਪੈਸੇ ਹੀ ਨਹੀਂ ਹੈਗੇ, ਮੈਂ ਕੀ ਕਰਾਂ? ਫਿਰ ਤੁਸੀਂ ਕਹੋਗੇ ਨਾ ਕਿ ਬਦਵਾ ਗੱਦਾਰੀ ਕਰ ਗਿਆ। ਹੁਣ ਤੁਸੀਂ ਤੈਅ ਕਰੋ ਗੱਦਾਰੀ ਕੌਣ ਕਰ ਗਿਆ। ਓਲਡ ਪੈਨਸ਼ਨ ਸਕੀਮ ਦਾ ਨੋਟੀਫਿਕੇਸ਼ਨ ਕੱਢਤਾ, ਬਾਅਦ 'ਚ ਕਹਿਤਾ ਕਿ ਜੀ ਸਾਡੇ ਕੋਲ ਤੇ ਪੈਸੇ ਹੀ ਨਹੀਂ ਹੈਗੇ। ਤੇ ਹਾਈ ਕੋਰਟ ਨੇ ਪਤਾ ਫਿਰ ਕੱਲ ਕੀ ਕਿਹਾ? ਇਹ ਬਾਕੀ ਤੇ ਠੀਕ ਹੈ, ਹੁਣ ਮੈਂ ਦੂਜੇ ਤੇ ਆਨਾ। ਮਤਲਬ ਹਾਈ ਕੋਰਟ ਨੇ ਕੀ ਕਿਹਾ? ਹਾਈ ਕੋਰਟ ਕਹਿੰਦਾ ਬਈ ਇਸ ਚੀਜ਼ ਲਈ ਤੁਹਾਡੇ ਕੋਲ ਪੈਸੇ ਨਹੀਂ ਹੈਗੇ, ਆ ਜਿਹੜਾ ਹਜ਼ਾਰਾਂ ਕਰੋੜ ਤੁਸੀਂ ਇਸ਼ਤਿਹਾਰਾਂ ਤੇ ਖਰਚ ਕਰ ਰਹੇ ਹੋ, ਉਹ ਕਿੱਥੋਂ ਆ ਰਿਹਾ ਫਿਰ? ਕੀ ਉਹਦੀ ਲੋੜ ਹੈ? ਇਹ ਟਿੱਪਣੀ ਕੀਤੀ ਹੈ ਹਾਈ ਕੋਰਟ ਨੇ। ਬਸ ਫਿਰ ਕੀ ਸੀ, ਅਗਲੀ ਤਰੀਕ ਪੈ ਗਈ ਹੈ। ਅਗਲੀ ਤਰੀਕ ਜਿਹੜੀ ਪੈ ਗਈ ਉਹ ਵੀ ਤੁਹਾਨੂੰ ਦੱਸ ਦਿੰਦਾ। ਅਗਲੀ ਤਰੀਕ ਜਿਹੜੀ ਹੈ ਉਹ ਕਿਹੜੀ ਤਰੀਕ ਦੀ ਪਈ ਹੈ ਜੀ? ਫਰਵਰੀ ਦੀ ਪੈ ਗਈ ਹੈ, ਫਰਵਰੀ 'ਚ ਸੁਣਵਾਈ ਹੋਏਗੀ। ਪਰ ਇਸ ਤਰ੍ਹਾਂ ਦਾ ਨਾ ਇੱਕ ਮਾਮਲਾ ਡੇਢ ਡੇਢ ਕੁ ਸਾਲ ਪਹਿਲਾਂ ਵੀ ਆਇਆ ਸੀ। ਕੁਝ ਹਸਪਤਾਲਾਂ ਦੇ ਨਾ ਬਿੱਲ ਕਲੀਅਰ ਨਹੀਂ ਹੋ ਰਹੇ ਸੀ, ਜਿਹੜੇ ਦਵਾਈਆਂ ਦੇ, ਮਸ਼ੀਨਾਂ ਦੇ, ਲੁਧਿਆਣੇ ਦਾ ਡੀਐਮਸੀ ਦਾ ਖਾਸ ਤੌਰ ਤੇ ਜ਼ਿਕਰ ਸੀ, ਤੇ ਉਹ ਲੋਕ ਹਾਈ ਕੋਰਟ ਚਲੇ ਗਏ ਜੀ ਪੈਸੇ ਨਹੀਂ ਆ ਰਹੇ। ਉਦੋਂ ਸੈਂਟਰ ਸਰਕਾਰ ਕੋਲ ਐਨਐਚਐਮ ਦਾ ਪੈਸਾ ਰੁਕਿਆ ਵੀ ਹੋਇਆ ਸੀ। ਇਹ ਗਏ, ਇਹ ਕਹਿੰਦੇ ਜੀ ਸੈਂਟਰ ਨੇ ਸਾਡਾ ਫੰਡ ਰੁਕਿਆ, ਅਸੀਂ ਕਿੱਥੋਂ ਦਈਏ, ਸਾਡੇ ਕੋਲ ਪੈਸਾ ਹੀ ਨਹੀਂ ਹੈ। ਉਦੋਂ ਵੀ ਪੰਜਾਬ ਸਰਕਾਰ ਨੂੰ ਹਾਈ ਕੋਰਟ ਨੇ ਕਿਹਾ ਸੀ ਕਿ ਫਿਰ ਇਸ਼ਤਿਹਾਰਾਂ ਤੇ ਇੰਨਾ ਪੈਸਾ ਕਿਵੇਂ ਖਰਚ ਹੋ ਰਿਹਾ? ਜੇ ਤੁਹਾਡੇ ਕੋਲ ਪੈਸਾ ਨਹੀਂ, ਉਹ ਬੇਲੋੜਾ ਪੈਸਾ ਕਿਉਂ ਖਰਚ ਹੋ ਰਿਹਾ? ਹੁਣ ਦੇਖੋ, ਉਹ ਤੇ ਪ੍ਰਚਾਰ ਹੈ ਨਾ। ਹੁਣ ਮੈਂ ਤੁਹਾਡੇ ਨਾਲ ਵਾਅਦਾ ਕਰ ਰਿਹਾ ਜੀ ਓਲਡ ਪੈਨਸ਼ਨ ਸਕੀਮ ਲਾਗੂ ਕਰੂੰਗਾ, ਹੋਵੇ ਭਾਵੇਂ ਨਾ ਹੋਵੇ, ਪ੍ਰਚਾਰ ਤੇ ਕਰਨਾ ਜ਼ਰੂਰੀ ਹੈ ਨਾ। ਹੁਣ ਮੈਂ ਤੁਹਾਡੇ ਨਾਲ ਵਾਅਦਾ ਕਰ ਰਿਹਾ ਜੀ ਜਨਵਰੀ ਤੋਂ ਤੁਹਾਨੂੰ ਦਸ ਲੱਖ ਦਾ ਬੀਮਾ ਮਿਲੂਗਾ ਹਰ ਪਰਿਵਾਰ ਨੂੰ, ਪਰ ਜਿਹੜੀ ਪਹਿਲਾਂ ਸਕੀਮ ਚੱਲ ਰਹੀ ਉਹਦੇ ਸਰਕਾਰੀ ਹਸਪਤਾਲਾਂ ਨੂੰ ਪੈਸੇ ਕਿੰਨੇ ਮਿਲ ਰਹੇ, ਜਿਹਦੇ ਸੱਠ ਪਰਸੈਂਟ ਹਿੱਸਾ ਸੈਂਟਰ ਦਾ, ਚਾਲੀ ਤੁਹਾਡਾ। ਇਹ ਵੀ ਪਟੀਸ਼ਨ ਪਈ, ਇਹਦੇ ਤੇ ਵੀ ਸਵਾਲ ਜਵਾਬ ਹੋਇਆ ਹਾਈ ਕੋਰਟ 'ਚ ਹੁਣੇ ਹੀ। ਪ੍ਰਚਾਰ ਜ਼ਰੂਰੀ ਹੈ, ਜੇ ਪ੍ਰਚਾਰ ਨਹੀਂ ਕਰਾਂਗੇ ਲੋਕਾਂ ਨੂੰ ਪਤਾ ਕਿਵੇਂ ਚੱਲੇਗਾ ਪੰਜਾਬ 'ਚ ਇਨਕਲਾਬ ਆ ਗਿਆ। ਇੱਕ ਸਖਤ ਟਿੱਪਣੀ ਕੀਤੀ ਹੈ। ਹੁਣ ਸਵਾਲ ਵੱਡਾ ਹੈ, ਓਲਡ ਪੈਨਸ਼ਨ ਸਕੀਮ, ਹੋਰ ਜਿੰਨਾ ਕੁਝ ਹੋ ਰਿਹਾ ਹੈ, ਕਈ ਮਸਲਿਆਂ ਤੇ ਜਦੋਂ ਖਰਚੇ ਦੀ ਗੱਲ ਆਉਂਦੀ ਹੈ, ਇਸ ਵੇਲੇ ਪੰਜਾਬ ਸਰਕਾਰ ਸਿੱਧਾ ਕਹਿੰਦੀ ਹੱਥ ਖੜੇ ਹੈ ਜੀ। ਕੋਰਟ 'ਚ ਸਰਕਾਰ ਕਹਿੰਦੀ ਹੈ ਹੱਥ ਖੜੇ ਹੈ, ਭਾਸ਼ਣਾਂ ਦੇ ਵਿੱਚ ਜਨਾਬ ਜੀ ਕਹਿੰਦੇ ਖਜ਼ਾਨਾ ਤੇ ਖਾਲੀ ਹੁੰਦਾ ਹੀ ਨਹੀਂ, ਜੇ ਖਾਲੀ ਹੈ ਤੇ ਉਹਨੂੰ ਪੀਪਾ ਕਹੋ, ਮੇਰਾ ਖਜ਼ਾਨਾ ਤੇ ਭਰਿਆ। ਪਰ ਕੋਰਟ 'ਚ ਸਰਕਾਰ ਕਹਿੰਦੀ ਹੈ ਹੈ ਨਹੀਂ ਜੀ, ਇੱਦਾਂ ਨਹੀਂ ਹੈ। ਫਿਰ ਉਹ ਕਹਿੰਦੇ ਆ ਫਿਰ ਇਸ਼ਤਿਹਾਰਾਂ ਤੇ ਕਿੱਥੋਂ ਖਰਚ ਕਰ ਰਹੇ ਹੋ ਜੀ?
ਇਹ ਸਵਾਲ ਹੈ। ਇਹੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਨੀ ਸੀ। ਤਰੀਕ ਅਗਲੀ ਪੈ ਗਈ ਹੈ। ਅਗਲੀ ਤਰੀਕ ਤੇ ਹੁਣ ਦੇਖੋ ਮੁਲਾਜ਼ਮਾਂ ਨੇ ਤੈਅ ਕਰਨਾ ਕਿ ਜੀ ਓਲਡ ਪੈਨਸ਼ਨ ਸਕੀਮ ਤੇ ਕੀ ਮਿਲਣਾ, ਕੀ ਨਹੀਂ ਮਿਲਣਾ। ਪਰ ਪੈਨਸ਼ਨ ਹੀ ਮਿਲੀ ਨਹੀਂ ਨਾ, ਵੋਟ ਦਾ ਅਧਿਕਾਰ ਤੇ ਤੁਹਾਡੇ ਕੋਲ ਅੱਜ ਵੀ ਹੈ ਨਾ, ਉਹ ਰਹਿਣਾ ਹੈ ਜਦੋਂ ਤੱਕ ਹੋ ਤੁਸੀਂ। ਅਗਲੀ ਵਾਰ ਦੱਸ ਦਿਓ, ਸਾਲ ਹੀ ਰਹਿ ਗਿਆ, ਹੁਣ ਤੈਅ ਕਰ ਲਿਓ ਅਗਲੀ ਵਾਰ। ਵਾਅਦੇ ਨਾਲ ਕੌਣ ਖੜਿਆ ਹੈ, ਗਾਰੰਟੀ ਨਾਲ ਕੌਣ ਖੜਿਆ ਹੈ, ਤੁਹਾਡੇ ਨਾਲ ਕੌਣ ਖੜਿਆ ਹੈ, ਇਸ਼ਤਿਹਾਰਾਂ ਵਾਲਿਆਂ ਨਾਲ ਕੌਣ ਖੜਿਆ ਹੈ, ਕਿਹਦੇ ਲਈ ਇਸ਼ਤਿਹਾਰ ਨੇ, ਕੋਰਟ ਸਖਤ ਹੋ ਰਿਹਾ ਹੈ, ਸਵਾਲ ਬਹੁਤ ਸਾਰੇ ਨੇ, ਹੁਣ ਤੈਅ ਤੁਸੀਂ ਕਰ ਲਿਓ। ਇਹ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਨੀ ਸੀ। ਪ੍ਰਚਾਰ ਜ਼ਰੂਰੀ ਹੈ ਜਨਾਬ ਜੀ। ਪੈਨਸ਼ਨ ਤੇ ਤੁਹਾਡੀ ਕੀ ਹੈ, ਪਹਿਲਾਂ ਲੈਂਦੇ ਰਹੇ ਹੋ, ਵਾਅਦਾ ਹੀ ਸੀ, ਗਾਰੰਟੀ ਥੋੜ੍ਹੀ ਦਿੱਤੀ ਸੀ। ਵਾਅਦਾ ਵਾਅਦਾ ਤੋਂ ਅੱਗੇ ਆਪੇ ਭਰ ਲਿਓ। ਇਜਾਜ਼ਤ ਦਿਓ, ਸਤਿ ਸ਼੍ਰੀ ਅਕਾਲ।